ਸਰਬੱਤ ਗੁਰੂ ਕੀ ਪਿਆਰੀ ਸਤ ਸੰਗਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਸਾਰੀਆਂ ਸੰਗਤਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਬੜਾ ਹੀ ਮਹਾਨ ਦਿਨ ਹੈ, ਜਿਸ ਦੇ ਵਿੱਚ ਬਹੁਤ ਕਸ਼ਟ ਅਤੇ ਦੁੱਖ ਵਾਲਾ ਦਿਨ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਚਮ ਪਾਤਸ਼ਾਹ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਗਿਆ। ਤਾਂ ਕਿ ਸਾਧ ਸੰਗਤ, ਕੋਈ ਵੀ ਇਨਸਾਨ ਹੈ, ਅੱਜ ਕਿੰਨੀ ਧੁੱਪ ਪੈਂਦੀ ਹੈ, ਆਪਾਂ ਧੁੱਪ ਨਹੀਂ ਸਹਾਰ ਸਕਦੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਚੰਦੂ ਲਾਲ ਵੱਲੋਂ ਤੱਤੀ ਤਵੀ ਤੇ ਬਹਾਇਆ ਗਿਆ। ਤਵੀ ਲਾਲ ਕਰਕੇ 1.25 ਮਣ ਲੱਕੜ ਉਸ ਤਵੀ ਦੇ ਥੱਲੇ ਲੱਗੀ ਹੋਈ ਸੀ। ਤੱਤੀ ਤਵੀ ਤੇ ਬੈਠਣ ਦਾ ਹੁਕਮ ਕੀਤਾ ਗਿਆ। ਉਸ ਉਪਰੰਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਿਰ ਦੇ ਵਿੱਚ ਤੱਤਾ ਰੇਤਾ ਵੀ ਪਾਇਆ ਗਿਆ ਤੇ ਫਿਰ ਉਹਨਾਂ ਨੂੰ ਦੇਗ ਦੇ ਵਿੱਚ ਵੀ ਉਬਾਲਿਆ ਗਿਆ, ਭਾਈ ਸਾਹਿਬ ਦੱਸ ਰਹੇ ਸੀਗੇ, ਤਾਂ ਕਿ ਜਦੋਂ ਜਿੰਨੇ ਵੀ ਤਕਲੀਫ ਹੋਵੇਗੀ ਤਾਂ ਜੋ ਸਾਡੀਆਂ ਸ਼ਰਤਾਂ ਨੇ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਮੰਨ ਲੈਣਗੇ। ਜੋ ਇਹ ਸਾਡੀ ਸੰਗਤ ਨੂੰ ਸੁਝਾਅ ਦੇਣਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿ ਕਸ਼ਟ ਜਿੰਨਾ ਵੀ ਮਰਜ਼ੀ ਆ ਜੇ, ਪਰ ਆਪਣੀ ਈਨ, ਆਪਣਾ ਧਰਮ ਨਹੀਂ ਛੱਡਣਾ। ਇਸ ਧਰਮ ਨੂੰ ਕਾਮਯਾਬ ਰੱਖਣ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਰੀਰ ਦੇ ਉੱਤੇ ਕਸ਼ਟ ਲੈ ਲਿਆ। ਜੇਕਰ ਗੁਰੂ ਅਰਜਨ ਦੇਵ ਜੀ ਸ਼ਾਇਦ ਉਹ ਕਸ਼ਟ ਨਾ ਆਪਣੇ ਸਰੀਰ ਤੇ ਲੈਂਦੇ, ਪਤਾ ਨਹੀਂ ਇਸ ਸੰਸਾਰ ਦੇ ਉੱਤੇ ਕਿੱਡੀ ਕੁ ਵੱਡੀ ਅੱਗ ਨੇ ਡਿੱਗਣਾ ਸੀ ਤੇ ਪਤਾ ਨਹੀਂ ਕਿੱਡਾ ਕੁ ਵੱਡਾ ਇਸ ਸੰਸਾਰ ਦਾ ਨੁਕਸਾਨ ਹੋਣਾ ਸੀ। ਅੱਜ ਜਿੱਥੇ ਆਪਾਂ ਬੈਠੇ ਹਾਂ ਪਿੰਡ ਸਿਹਾਲ ਗੁਰੂ ਘਰ ਦੇ ਵਿੱਚ, ਇਹ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦੇਣ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜਿਹੜੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦੇਣ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਏ ਪਰਮਗਤ ਮੇਰੀ। ਇਸ ਬਾਣੀ ਦੇ ਨਾਲ ਹਰ ਇੱਕ ਦਾ ਪਾਰ ਉਤਾਰਾ ਹੁੰਦਾ ਹੈ। ਦੁੱਖਾਂ ਤਕਲੀਫਾਂ ਨੂੰ ਦੂਰ ਕਰਦੀ ਹੈ ਬਾਣੀ ਅਤੇ ਭਵ ਸਾਗਰ ਤੋਂ ਪਾਰ ਕਰਦੀ ਹੈ ਬਾਣੀ। ਤੇ ਇਸੇ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਚਾਰਦੇ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਹਾ ਸੀ ਕਿ ਵਾਹਿਗੁਰੂ ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੱਤੀ ਤਵੀ ਤੇ ਬੈਠਣ ਵੇਲੇ ਅਕਾਲ ਪੁਰਖ ਮਹਾਰਾਜ ਨੂੰ ਕਿਹਾ ਕਿ ਮਹਾਰਾਜ, ਇਹ ਜਿਹੜਾ ਤੇਰਾ ਭਾਣਾ ਹੈ ਤੇ ਤੇਰਾ ਹੁਕਮ ਹੈ, ਉਹ ਮੈਨੂੰ ਚੰਗਾ ਲੱਗਦਾ ਹੈ ਤੇ ਮੈਂ ਤੱਤੀ ਤਵੀ ਤੇ ਬੈਠ ਜਾਂਦਾ ਹਾਂ, ਪਰ ਇਹ ਜਿਹੜੇ ਜ਼ਾਲਮ ਨੇ ਮੈਨੂੰ ਦੁੱਖ ਦੇਣ ਵਾਸਤੇ, ਤਕਲੀਫ ਦੇਣ ਵਾਸਤੇ ਇਹਨਾਂ ਨੇ ਇਹ ਸਾਰਾ ਕੁਝ ਰਚਿਆ ਤੇ ਮੈਂ ਇਹਨਾਂ ਦਾ ਹੁਕਮ, ਇਹਨਾਂ ਦਾ ਕਹਿਣਾ ਤੇ ਇਹਨਾਂ ਦੀ ਈਨ ਨਹੀਂ ਮੰਨਾਂਗਾ। ਤੇ ਇਸ ਕਰਕੇ ਆਪਾਂ ਨੂੰ, ਸਾਰੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਹੁਕਮ ਤੇ ਚੱਲਣਾ ਚਾਹੀਦਾ ਹੈ। ਸੇਵਾ ਕਰੋ, ਸਿਮਰਨ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਬੇਟੀ ਬਚਾਓ, ਬੇਟੀ ਪੜ੍ਹਾਓ ਅਤੇ ਜਿਹੜੇ ਰੁੱਖ ਲੱਗੇ ਹੋਏ ਨੇ ਉਹ ਰੁੱਖਾਂ ਦੀ ਸੰਭਾਲ ਕਰੋ ਅਤੇ ਨਵੇਂ ਰੁੱਖ ਲਗਾਓ। ਅੱਜ ਆਪਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸਮਰ ਤੱਕ ਸਮਝਦੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਰੁੱਖਾਂ ਦੀ ਬਹੁਤ ਲੋੜ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ ਤੁਸੀਂ ਸਾਰਿਆਂ ਨੇ, ਚਾਹੇ ਕੋਈ ਮਾਈ ਹੈ, ਭਾਈ ਹੈ, ਬਜ਼ੁਰਗ ਨੇ, ਇੱਕ ਤੋਂ ਲੈ ਕੇ ਦੋ ਰੁੱਖਾਂ ਤੱਕ ਤੁਸੀਂ ਸਾਰਿਆਂ ਨੇ ਲਾਣੇ। ਆਪੋ ਆਪਣੇ ਖੇਤਾਂ ਦੇ ਵਿੱਚ, ਕਿਸੇ ਕੋਲੇ ਘਰ ਦੇ ਵਿੱਚ ਜਗ੍ਹਾ ਹੈ, ਉੱਥੇ ਲਾਓ, ਕੋਈ ਫਲ ਦਾ ਪੇਡਾ ਲਾ ਲਓ, ਨਾਲੇ ਆਪਾਂ ਨੂੰ ਛਾਂ ਦੇਵੇਗਾ ਤੇ ਨਾਲੇ ਫਲ ਦੇਵੇਗਾ। ਤੇ ਜਿੱਥੇ ਛਾਂ ਦੀ ਲੋੜ ਹੈ, ਵੱਡਾ ਦਰਖਤ ਲੱਗ ਸਕਦਾ ਹੈ, ਪਿੱਪਲ ਲੱਗ ਸਕਦਾ ਹੈ, ਬਰੋਟਾ ਲੱਗ ਸਕਦਾ ਹੈ, ਜਿੱਥੇ ਵੀ ਥਾਂ ਹੈਗੀ ਹੈ, ਕਿਰਪਾ ਕਰਕੇ ਨਗਰ ਪੰਚਾਇਤ ਵੀ, ਨੰਬਰਦਾਰ ਸਾਹਿਬ ਸਾਰੇ ਇੱਥੇ ਬੈਠੇ ਨੇ, ਸਾਂਝੇ ਥਾਂ ਦੇ ਵਿੱਚ ਤਾਂ ਕਿ ਇਹ ਤੁਸੀਂ ਜ਼ਰੂਰ ਪਿੱਪਲ ਬਰੋਟਾ ਜ਼ਰੂਰ ਲਾਉਣਾ ਹੈ। ਮੇਰੇ ਗੁਰੂ ਮਹੰਤ ਬਾਬਾ ਬੋਧਾ ਜੀ ਸਾਨੂੰ ਉਪਦੇਸ਼ ਕਰਦੇ ਹੁੰਦੇ ਸੀ, ਕਹਿੰਦੇ ਜਿਹੜਾ ਨਿੰਮ, ਪਿੱਪਲ, ਬਰੋਟਾ ਲਾਉਂਦਾ ਕੋਈ ਵੀ ਇਨਸਾਨ, ਉਸ ਨੂੰ 72,000 ਸਾਲ ਸਵਰਗ ਮਿਲਦਾ। ਮੇਰੇ ਗੁਰੂ ਜੀ ਸਾਨੂੰ ਦੱਸਦੇ ਹੁੰਦੇ ਸੀ ਤੇ ਇਸ ਕਰਕੇ ਉਹਨਾਂ ਦੇ ਉੱਤੇ ਫਲ ਵੀ ਲੱਗਦਾ ਹੈ, ਜਾਨਵਰ ਫਲ ਵੀ ਖਾਂਦੇ ਨੇ ਤੇ ਆਪਾਂ ਨੂੰ ਆਕਸੀਜਨ, ਸਾਹ ਬਹੁਤ ਜ਼ਿਆਦਾ ਦਿੰਦੇ ਨੇ। ਤੇ ਇਸ ਕਰਕੇ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇੱਕ ਜੈਕਾਰਾ ਜ਼ਰੂਰ ਛੱਡੋ। ਜੇ ਤੁਸੀਂ ਇੱਕ ਇੱਕ ਦਰਖਤ ਸਾਰੇ ਲਾਉਂਗੇ, ਮੈਂ ਚਾਹੁੰਦਾ ਕੋਈ ਨਾ ਕੋਈ ਇੱਕ ਜੈਕਾਰਾ ਛੱਡੋ ਵੀ ਬਾਬਾ ਜੀ, ਜਿਹੜੀ ਤੁਸੀਂ ਬੇਨਤੀ ਕਰੀ, ਅਸੀਂ ਤੁਹਾਡਾ ਕਹਿਣਾ ਜ਼ਰੂਰ ਮੰਨਾਂਗੇ।
ਬੋਲੇ ਸੋ ਨਿਹਾਲ।
ਬਹੁਤ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਇਸ ਅਸਥਾਨ ਤੇ ਮੈਨੂੰ ਆਪਣਾ ਸਮਝ ਕੇ ਤੁਸੀਂ ਯਾਦ ਕੀਤਾ, ਮੈਨੂੰ ਯਾਦ ਰੱਖਿਆ ਤੁਸੀਂ ਨੇ ਕਿ ਬਾਬਾ ਪ੍ਰਗਟ ਦਾਸ ਜੀ ਸਾਡੇ ਨਗਰ ਨੂੰ ਬਹੁਤ ਪਿਆਰ ਕਰਦੇ ਨੇ ਜਾਂ ਸਾਡੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਰਹਿੰਦੇ ਨੇ ਤੇ ਮੈਨੂੰ ਇੱਥੇ ਯਾਦ ਕਰਨ ਤੇ ਮੌਕਾ ਮਿਲਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਦਾ ਅਤੇ ਆਪ ਜੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।